ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਬਾਈ ਅਗਸਤ ਨੂੰ ਕਹਿ ਰਹੇ ਹਨ ਜੀ ਕਿ amavasya ਦਾ ਪਵਿੱਤਰ ਦਿਨ ਆ ਰਿਹਾ ਹੈ। ਇਸ ਦਿਨ ਤਿੰਨ ਰਾਸ਼ੀ ਵਾਲਿਆਂ ਦੀ ਕਿਸਮਤ ਸੋਨੇ ਵਾਂਗ ਚਮਕਣ ਵਾਲੀ ਹੈ। ਇਹਨਾਂ ਦੀ ਜ਼ਿੰਦਗੀ ਵਿੱਚ ਹੁਣ ਇਹਨਾਂ ਨੂੰ ਧਨਵਾਨ ਹੋਣ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ, ਭਾਵ ਕਿ ਉਹ ਕਰੋੜਪਤੀ ਬਣਨ ਵਾਲੀਆਂ ਹਨ ਰਾਸ਼ੀਆਂ, ਧਨ ਦੇ ਨਾਲ ਮਾਲਾ ਮਾਲ ਹੋਣ ਵਾਲੀਆਂ ਹਨ। ਤਾਂ ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧਨ ਦੀ ਦੇਵੀ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਕਿ ਤਾਂ ਕਿ ਤੁਹਾਡੇ ਘਰ ਦੇ ਵਿੱਚ ਵੀ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦੇਣਾ ਜੀ। ਦੋਸਤੋ, ਤੁਹਾਨੂੰ ਦੱਸ ਦਈਏ ਜੀ ਕਿ ਬਾਈ ਅਗਸਤ amavasya ਵਾਲੇ ਦਿਨ ਤਿੰਨ ਰਾਸ਼ੀ ਵਾਲੇ ਕਰੋੜਪਤੀ ਬਣਨ ਵਾਲੇ ਹਨ। ਇਹਨਾਂ ਦੀ ਕਿਸਮਤ ਹੁਣ ਸੋਨੇ ਵਾਂਗ ਚਮਕਣ ਵਾਲੀ ਹੈ, ਭਾਵ ਕਿ ਇਹਨਾਂ ਦਾ ਗੋਲਡਨ ਸਮਾਂ ਹੁਣ ਸ਼ੁਰੂ ਹੋ ਜਾਵੇਗਾ। ਇਸ ਸਾਲ ਤੁਹਾਡੇ ਲਈ ਬਹੁਤ ਹੀ ਵੱਡੀ ਭਵਿੱਖਬਾਣੀ ਕਰ ਦਿੱਤੀ ਗਈ ਹੈ ਕਿ ਸਾਲ ਦੋ ਹਜ਼ਾਰ ਪੱਚੀ ਵਿੱਚ ਬਾਈ ਤਰੀਕ ਨੂੰ, ਭਾਵ ਕਿ ਬਾਈ ਅਗਸਤ ਨੂੰ amavasya ਵਾਲੇ ਦਿਨ ਤਿੰਨ ਰਾਸ਼ੀ ਵਾਲਿਆਂ ਦੀ ਕਿਸਮਤ ਹੁਣ ਸੋਨੇ ਵਾਂਗ ਚਮਕਣ ਵਾਲੀ ਹੈ। ਪੂਰੇ ਬਾਹਠ ਸਾਲਾਂ ਦੇ ਬਾਅਦ ਭਗਵਾਨ ਸ਼ਨੀ ਦੇਵ ਇਹਨਾਂ ਬਾਰਾਂ ਰਾਸ਼ੀਆਂ ਦੇ ਉੱਪਰ ਮਿਹਰਬਾਨ ਹੋਣ ਵਾਲੇ ਹਨ, ਭਾਵ ਕਿ ਇਹਨਾਂ ਰਾਸ਼ੀਫਲ ਵਾਲੇ ਜਾਤਕਾਂ ਤੇ ਖੁਸ਼ ਹੋ ਚੁੱਕੇ ਹਨ, ਪ੍ਰਸੰਨ ਹੋ ਚੁੱਕੇ ਹਨ। ਇਹਨਾਂ ਦੀ ਭਗਤੀ ਤੇ ਬਹੁਤ ਜ਼ਿਆਦਾ ਖੁਸ਼ ਹੋ ਗਏ ਹਨ, ਮਿਹਰਬਾਨ ਹੋ ਗਏ ਹਨ। ਇਸ ਲਈ ਇਹਨਾਂ ਦੀ ਕਿਸਮਤ ਚਮਕਣ ਵਾਲੀ ਹੈ, ਜਿਸ ਕਾਰਨ ਇਹ ਤਿੰਨ ਰਾਸ਼ੀ ਵਾਲੇ ਚਾਰ ਦਿਨਾਂ ਦੇ ਵਿੱਚ ਹੁਣ ਕਰੋੜਪਤੀ ਹੋ ਜਾਣਗੇ। ਕਿਉਂਕਿ ਦੋਸਤੋ, ਜੇਕਰ ਇਹ ਲੰਮੇ ਸਮੇਂ ਤੋਂ ਗਰੀਬੀ ਦੀ ਮਾਰ ਦਾ ਕਾਫੀ ਦੇਰ ਤੋਂ ਸਾਹਮਣਾ ਕਰ ਰਹੇ ਸਨ, ਆਰਥਿਕ ਤੰਗੀ ਇਹਨਾਂ ਦੀ ਜ਼ਿੰਦਗੀ ਵਿੱਚ ਸੀ, ਤਾਂ ਹੁਣ ਇਹਨਾਂ ਨੂੰ ਬਿਲਕੁਲ ਵੀ ਪੈਸੇ ਦੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਭਾਵ ਕਿ ਇਹਨਾਂ ਨੂੰ ਹੁਣ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਹੁਣ ਇਹਨਾਂ ਦੀ ਕਿਸਮਤ ਸੋਨੇ ਵਾਂਗ ਚਮਕਣ ਵਾਲੀ ਹੈ। ਇਹਨਾਂ ਦੇ ਉੱਪਰ ਭਗਵਾਨ ਸ਼ਨੀ ਦੇਵ ਤੇ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਬਣ ਚੁੱਕੀ ਹੈ। ਅਗਸਤ ਦਾ ਮਹੀਨਾ ਇਹਨਾਂ ਦੇ ਲਈ ਜਾਂਦਾ ਜਾਂਦਾ ਖੁਸ਼ੀਆਂ ਦੇ ਕੇ ਜਾਵੇਗਾ। ਜੇਕਰ ਇਹ ਨੌਕਰੀ ਦੀ ਭਾਲ ਕਾਫੀ ਸਮੇਂ ਤੋਂ ਕਰ ਰਹੇ ਸੀ, ਪਰ ਨੌਕਰੀ ਇਹਨਾਂ ਨੂੰ ਨਹੀਂ ਸੀ ਮਿਲ ਰਹੀ, ਇਸ ਸਮੇਂ ਇਹਨਾਂ ਨੂੰ ਮਨਚਾਹੀ ਨੌਕਰੀ ਦੀ ਪ੍ਰਾਪਤੀ ਹੋ ਸਕਦੀ ਹੈ, ਜਿਸ ਕਰਕੇ ਘਰ ਦੇ ਵਿੱਚ ਪੂਰੀ ਤਰ੍ਹਾਂ ਹੁਣ ਪੈਸਾ ਬਰਸਣ ਵਾਲਾ ਹੈ ਤੇ ਇਹ ਕਰੋੜਪਤੀ ਬਣਨ ਵਾਲੇ ਹਨ। ਇਸ ਤੋਂ ਇਲਾਵਾ ਦੋਸਤੋ, ਜੇਕਰ ਇਹਨਾਂ ਦੇ ਘਰ ਵਿੱਚ ਕੋਈ ਗੰਭੀਰ ਬਿਮਾਰੀ ਦਾ ਕੋਈ ਵੀ ਵਿਅਕਤੀ ਸਾਹਮਣਾ ਕਰਨਾ ਸੀ, ਭਾਵ ਕਿ ਉਹ ਕੋਈ ਵੀ ਪਰਿਵਾਰਕ ਮੈਂਬਰ ਬਿਮਾਰੀ ਤੋਂ ਪਰੇਸ਼ਾਨ ਚੱਲ ਰਿਹਾ ਸੀ, ਇਹਨਾਂ ਚਾਰ ਦਿਨਾਂ ਦੇ ਵਿੱਚ ਉਸ ਨੂੰ ਇਸ ਬਿਮਾਰੀ ਤੋਂ ਛੁਟਕਾਰਾ ਮਿਲ ਜਾਵੇਗਾ, ਘਰ ਦੇ ਵਿੱਚ ਬਰਕਤਾਂ ਤੇ ਖੁਸ਼ਹਾਲੀ ਆ ਜਾਵੇਗੀ।
ਇਸ ਲਈ ਦੋਸਤੋ, ਜੇਕਰ ਤੁਸੀਂ ਵੇਖਣਾ ਚਾਹੁੰਦੇ ਹੋ ਕਿ ਉਹ ਕਿਹੜੀਆਂ ਤਿੰਨ ਖੁਸ਼ਨਸੀਬ ਰਾਸ਼ੀਆਂ ਹਨ ਜਿਹੜੀਆਂ ਇਹਨਾਂ ਚਾਰ ਦਿਨਾਂ ਦੇ ਵਿੱਚ ਕਰੋੜਪਤੀ ਬਣਨ ਵਾਲੀਆਂ ਹਨ, ਜਿਨ੍ਹਾਂ ਦੀ ਕਿਸਮਤ ਬਦਲਣ ਵਾਲੀ ਹੈ, ਇਸ ਲਈ ਸਾਡੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਬਿਨਾਂ ਸਕਿਪ ਕੀਤੇ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ, ਕਿਉਂਕਿ ਹੋ ਸਕਦਾ ਹੈ ਤੁਹਾਡੀ ਵੀ ਰਾਸ਼ੀ ਇਹਨਾਂ ਖੁਸ਼ਨਸੀਬ ਰਾਸ਼ੀਆਂ ਦੇ ਵਿੱਚੋਂ ਇੱਕ ਬਣ ਜਾਵੇ। ਸੋ ਹੁਣ ਜਾਣਦੇ ਹਾਂ ਉਹਨਾਂ ਖੁਸ਼ਨਸੀਬ ਰਾਸ਼ੀਆਂ ਦੇ ਬਾਰੇ ਜਿਨ੍ਹਾਂ ਦੀ ਕਿਸਮਤ ਇਹਨਾਂ ਚਾਰ ਦਿਨਾਂ ਦੇ ਵਿੱਚ ਬਦਲਣ ਵਾਲੀ ਹੈ, ਜਿਨ੍ਹਾਂ ਦੇ ਉੱਪਰ ਮਾਤਾ ਲਕਸ਼ਮੀ ਦੇਵੀ ਤੇ ਭਗਵਾਨ ਸ਼ਨੀ ਦੇਵ ਜੀ ਦੀ ਕਿਰਪਾ ਇਹਨਾਂ ਤੇ ਸਦੈਵ ਬਣ ਜਾਵੇਗੀ। ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਸ amavasya ਤੇ ਤੁਹਾਡੇ ਲਈ ਬਣ ਰਿਹਾ ਹੈ ਮਹਾ ਦੁਰਲੱਭ ਸੰਜੋਗ। ਤੁਹਾਡੇ ਲਈ ਸਮਾਂ ਬਹੁਤ ਹੀ ਖੁਸ਼ਨਸੀਬ ਬਣਨ ਵਾਲਾ ਹੈ। ਇਹ ਸਮਾਂ ਤੁਹਾਡੇ ਲਈ ਬਾਈ ਅਗਸਤ ਦਾ ਦਿਨ ਬਹੁਤ ਹੀ ਸ਼ੁਭ ਰਹਿ ਜਾਵੇਗਾ। ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਸਮਾਂ ਲਾਭਦਾਇਕ ਹੈ, ਅਨੁਕੂਲ ਹੈ। ਦੋਸਤੋ, ਇਹਨਾਂ ਦੇ ਘਰ ਵਿੱਚ ਜੇਕਰ ਕੋਈ ਪਰਿਵਾਰਕ ਮੈਂਬਰ ਲੰਮੇ ਸਮੇਂ ਤੋਂ ਸਰਕਾਰੀ ਨੌਕਰੀ ਦੀ ਭਾਲ ਵਿੱਚ ਚੱਲ ਰਿਹਾ ਸੀ, ਭਾਵ ਕਿ ਬਹੁਤ ਜ਼ਿਆਦਾ ਉਸਨੇ ਸਟਰਗਲ ਵੀ ਕੀਤਾ ਸੀ, ਤਾਂ ਉਸਨੂੰ ਸਰਕਾਰੀ ਨੌਕਰੀ ਮਿਲ ਜਾਵੇਗੀ। ਉਸ ਦੀ ਜ਼ਿੰਦਗੀ ਦੀ ਹੁਣ ਦੌੜ ਭੱਜ ਖਤਮ ਹੋਣ ਵਾਲੀ ਹੈ। ਇਹਨਾਂ ਦੇ ਘਰ ਦੀ ਗਰੀਬੀ ਦੇ ਦਿਨ ਹੁਣ ਖਤਮ ਹੋ ਜਾਣਗੇ। ਇਹਨਾਂ ਦੀ ਸਭ ਤੋਂ ਖੁਸ਼ੀਆਂ ਦਾ ਸਮਾਂ ਹੁਣ ਬਹੁਤ ਜ਼ਿਆਦਾ ਆ ਜਾਵੇਗਾ ਤੇ ਧਨ ਦੇ ਨਾਲ ਮਾਲਾ ਮਾਲ ਹੋਣ ਵਾਲੇ ਹਨ। ਦੌਲਤ ਦੀ ਵਰਖਾ ਹੋ ਸਕਦੀ ਹੈ, ਕਰੋੜਪਤੀ ਬਣਨ ਵਾਲੇ ਹਨ। ਇਹਨਾਂ ਦਾ ਭਿਖਾਰੀਆਂ ਵਾਲਾ ਜੀਵਨ ਹੁਣ ਖਤਮ ਹੋ ਜਾਵੇਗਾ। ਰਾਜਿਆਂ ਦੀ ਤਰ੍ਹਾਂ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰ ਦੇਣਗੇ। ਇਹਨਾਂ ਦੇ ਘਰ ਵਿੱਚ ਜੇਕਰ ਕੋਈ ਲੰਮੇ ਸਮੇਂ ਤੋਂ ਬਿਮਾਰ ਸੀ, ਬਿਮਾਰੀ ਤੋਂ ਰਾਹਤ ਮਿਲ ਜਾਵੇਗੀ, ਭਾਵ ਕਿ ਬਿਮਾਰੀਆਂ ਇਹਨਾਂ ਦੇ ਘਰ ਤੋਂ ਹੀ ਦੂਰ ਹੋ ਜਾਣਗੀਆਂ। ਜੇਕਰ ਇਹਨਾਂ ਦੇ ਘਰ ਵਿੱਚ ਲੜਾਈ, ਕਲੇਸ਼, ਝਗੜੇ ਚੱਲ ਰਹੇ ਸਨ, ਤਾਂ ਉਹ ਵੀ ਇਹ ਸਾਰੀਆਂ ਮੁਸ਼ਕਿਲਾਂ ਦਾ ਹੁਣ ਅੰਤ ਹੋ ਜਾਵੇਗਾ। ਇਹਨਾਂ ਚਾਰ ਦਿਨਾਂ ਦੇ ਅੰਦਰ ਅੰਦਰ ਸਿੰਘ ਰਾਸ਼ੀ ਵਾਲਿਆਂ ਦੇ ਘਰ ਵਿੱਚ ਹੁਣ ਸਭ ਕੁਝ ਮਾੜਾ ਸਮਾਂ ਜਿਹੜਾ ਭਾਵ ਕਿ ਖਤਮ ਹੋ ਜਾਵੇਗਾ ਤੇ ਖੁਸ਼ੀਆਂ ਦਾ ਸਮਾਂ ਹੁਣ ਸ਼ੁਰੂ ਹੋਣ ਵਾਲਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਇਦਾਂ ਹੀ ਬਣਿਆ ਰਹੇ, ਤੁਹਾਨੂੰ ਸ਼ਨੀਵਾਰ ਦੇ ਦਿਨ ਹਰੀਆਂ ਮਿਰਚਾਂ ਅਤੇ ਨਿੰਬੂ ਇੱਕ ਬੋਤਲ ਵਿੱਚ ਤੇ ਨਾਲ ਹੀ ਸਰ੍ਹੋਂ ਦੀ ਤੇਲ ਦੀ ਵੀ ਇੱਕ ਬੋਤਲ ਦਾਨ ਕਰਨੀ ਚਾਹੀਦੀ ਹੈ। ਤੁਹਾਡੀ ਤਰੱਕੀ ਨੂੰ ਵੇਖ ਕੇ ਲੋਕ ਹੈਰਾਨ ਰਹਿ ਜਾਣਗੇ। ਹੁਣ ਗੱਲ ਕਰਦੇ ਹਾਂ ਅਗਲੀ ਖੁਸ਼ਨਸੀਬ ਰਾਸ਼ੀ ਦੇ ਬਾਰੇ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਬਾਈ ਅਗਸਤ amavasya ਵਾਲੇ ਦਿਨ ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਬਹੁਤ ਹੀ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਤੁਹਾਨੂੰ ਹਰੇਕ ਕੰਮ ਦੇ ਵਿੱਚ ਸਫਲਤਾ ਮਿਲਣ ਵਾਲੀ ਹੈ, ਭਾਵ ਕਿ ਤੁਸੀਂ ਜਿਸ ਵੀ ਕੰਮ ਨੂੰ ਹੱਥ ਪਾਓਗੇ ਉਸ ਵਿੱਚ ਹੀ ਸਫਲਤਾ ਮਿਲ ਜਾਵੇਗੀ। ਜੇਕਰ ਇਸ ਦਿਨ ਭਾਵ ਕਿ ਬਾਈ ਅਗਸਤ ਵਾਲੇ ਦਿਨ ਕੋਈ ਵਪਾਰ ਦਾ ਕੰਮ ਤੁਸੀਂ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ, ਇਹ ਸਮਾਂ ਤੁਹਾਡੇ ਲਈ ਬਹੁਤ ਜ਼ਿਆਦਾ ਲਾਭਦਾਇਕ ਸਮਾਂ ਸਾਬਿਤ ਹੋ ਜਾਵੇਗਾ।
ਤੁਹਾਡਾ ਵਪਾਰ ਦਿਨ ਰਾਤ ਚੌਗਣੀ ਤਰੱਕੀ ਕਰੇਗਾ, ਤੁਸੀਂ ਲੱਖਾਂ ਕਰੋੜਪਤੀ ਬਣ ਜਾਓਗੇ, ਕਿਉਂਕਿ ਉਹ ਵਪਾਰ ਦਾ ਕੰਮ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਚੱਲਣ ਵਾਲਾ ਹੈ, ਜੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਅਮੀਰ ਕਰ ਦੇਵੇਗਾ, ਕਰੋੜਾਂਪਤੀ ਬਣਾ ਦੇਵੇਗਾ। ਇਸ ਤੋਂ ਇਲਾਵਾ ਜੇਕਰ ਤੁਸੀਂ ਕਿਸੇ ਨੂੰ ਪੈਸਾ ਉਧਾਰ ਦਿੱਤਾ ਹੋਇਆ ਸੀ, ਜੋ ਪੈਸਾ ਤੁਹਾਡਾ ਕਾਫੀ ਸਮੇਂ ਤੋਂ ਫਸਿਆ ਹੋਇਆ ਸੀ, ਉਹ ਵੀ ਇਸ ਸਮੇਂ ਤੁਹਾਨੂੰ ਵਾਪਸ ਮਿਲ ਜਾਵੇਗਾ। ਤੇ ਜੇਕਰ ਤੁਹਾਡੇ ਘਰ ਵਿੱਚ ਕਿਸੇ ਵਾਦ ਵਿਵਾਦ ਕਾਰਨ ਕਿਸੇ ਘਰੇਲੂ ਮਸਲਾ ਚੱਲ ਰਿਹਾ ਸੀ, ਜ਼ਮੀਨੀ ਜਾਇਦਾਦ ਦੇ ਕਾਰਨ ਰਿਸ਼ਤੇ ਟੁੱਟ ਚੁੱਕੇ ਸਨ, ਉਹ ਵੀ ਦੁਬਾਰਾ ਜੁੜਨ ਦੇ ਯੋਗ ਦਿਖਾਈ ਦੇ ਰਹੇ ਹਨ, ਜਿਸ ਦੇ ਨਾਲ ਤੁਹਾਡੇ ਘਰ ਵਿੱਚ ਹੁਣ ਖੁਸ਼ੀਆਂ ਦਾ ਸਮਾਂ ਸ਼ੁਰੂ ਹੋ ਜਾਵੇਗਾ। ਹੁਣ ਜੇਕਰ ਗੱਲ ਕਰੀਏ ਵਿਦਿਆਰਥੀ ਵਰਗ ਦੀ, ਤਾਂ ਵਿਦਿਆਰਥੀ ਵਰਗ ਦੇ ਲਈ ਇਹ ਸਮਾਂ ਬਹੁਤ ਹੀ ਜ਼ਿਆਦਾ ਅਨੁਕੂਲ ਹੋ ਜਾਵੇਗਾ। ਵਿਦਿਆਰਥੀ ਵਰਗ ਜੋ ਕਿ ਆਪਣੀ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹਨ, ਉਹਨਾਂ ਦੀ ਮਿਹਨਤ ਦਾ ਮੁੱਲ ਜੋ ਉਹਨਾਂ ਨੂੰ ਮਿਲ ਜਾਵੇਗਾ। ਉਹਨਾਂ ਨੂੰ ਉਹਨਾਂ ਦੀ ਕਿਸਮਤ ਦਾ ਪੂਰਾ ਸਹਿਯੋਗ ਮਿਲੇਗਾ। ਇਸ ਤਰ੍ਹਾਂ ਮਿਲੇਗਾ ਕਿ ਉਹਨਾਂ ਨੂੰ ਹਰੇਕ ਕੰਮ ਵਿੱਚ ਸਫਲਤਾ ਮਿਲੇਗੀ, ਚੰਗੇ ਨੰਬਰ ਲੈ ਕੇ ਪੇਪਰਾਂ ਦੇ ਵਿੱਚ ਪਾਸ ਹੋ ਜਾਣਗੇ, ਹਰ ਇੱਕ ਟੈਸਟ ਵਿੱਚੋਂ ਪਾਸ ਹੋਣਗੇ। ਜੇਕਰ ਉਹ ਕਿਸੇ ਵੀ ਤਰ੍ਹਾਂ ਦੀ ਮਿਹਨਤ ਕਰਦੇ ਰਹਿਣਗੇ, ਜ਼ਿੰਦਗੀ ਵਿੱਚ ਜ਼ਰੂਰ ਸਫਲ ਹੋ ਜਾਣਗੇ। ਹੁਣ ਗੱਲ ਕਰਦੇ ਹਾਂ ਜੀ ਅਗਲੀ ਖੁਸ਼ਨਸੀਬ ਰਾਸ਼ੀ ਦੀ। ਅਗਲੀ ਖੁਸ਼ਨਸੀਬ ਰਾਸ਼ੀ ਹੈ kumbh rashifal. Kumbh ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਬਾਈ ਅਗਸਤ amavasya ਵਾਲੇ ਦਿਨ ਤੁਹਾਡੇ ਲਈ ਗੋਲਡਨ ਸਮਾਂ ਸ਼ੁਰੂ ਹੋ ਜਾਵੇਗਾ। ਤੁਸੀਂ ਰਾਤੋਂ ਰਾਤ ਅਮੀਰ ਅਮੀਰ ਬਣ ਸਕਦੇ ਹੋ, ਕਿਉਂਕਿ ਜੇਕਰ ਇਹਨਾਂ ਨੇ ਕੋਈ ਲਾਟਰੀ ਬੰਪਰ ਵਗੈਰਾ ਵੀ ਪਾਇਆ ਹੋਇਆ ਸੀ, ਤਾਂ ਉਸ ਵਿੱਚ ਵੀ ਹੁਣ ਇਹਨਾਂ ਨੂੰ ਸਫਲਤਾ ਮਿਲ ਜਾਵੇਗੀ, ਜਿਸ ਦੇ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਹੁਣ ਖੁਸ਼ੀਆਂ ਦਾ ਠਿਕਾਣਾ ਨਹੀਂ ਰਹਿ ਜਾਵੇਗਾ। ਇਹਨਾਂ ਦੇ ਉੱਪਰ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਬਣ ਚੁੱਕੀ ਹੈ। ਇਸ ਤੋਂ ਇਲਾਵਾ ਦੋਸਤੋ, ਦੁੱਖ ਕਸ਼ਟ ਤੋਂ ਇਹਨਾਂ ਨੂੰ ਮੁਕਤੀ ਮਿਲਣ ਵਾਲੀ ਹੈ। ਅਚਾਨਕ ਇਹਨਾਂ ਦੀ ਜ਼ਿੰਦਗੀ ਵਿੱਚ ਹੋਰ ਵੀ ਵੱਡੀਆਂ ਖੁਸ਼ਖਬਰੀਆਂ ਆਉਣ ਵਾਲੀਆਂ ਹਨ। kumbh ਰਾਸ਼ੀ ਵਾਲੇ ਜੇਕਰ ਕਾਫੀ ਸਮੇਂ ਤੋਂ ਨੌਕਰੀ ਲਈ ਸਟਰਗਲ ਕਰ ਰਹੇ ਸਨ, ਦੌੜ ਭੱਜ ਕਰ ਰਹੇ ਸਨ, ਇਸ ਸਮੇਂ ਮਨਚਾਹੀ ਨੌਕਰੀ ਮਿਲਣ ਦੀ ਸੰਭਾਵਨਾ ਹੈ। ਪੈਸੇ ਨੂੰ ਲੈ ਕੇ, ਧਨ ਨੂੰ ਲੈ ਕੇ ਜਿੰਨੀਆਂ ਵੀ ਸਮੱਸਿਆਵਾਂ ਹਨ, ਉਹ ਸਾਰੀਆਂ ਹੱਲ ਹੋ ਜਾਣਗੀਆਂ। ਆਫਿਸ ਦੇ ਵਿੱਚ ਵੀ ਇਹਨਾਂ ਦਾ ਮਾਨ ਸਨਮਾਨ ਮਿਲੇਗਾ। ਨੌਕਰੀ ਦੇ ਵਿੱਚ ਪ੍ਰਮੋਸ਼ਨ ਮਿਲ ਸਕਦੀ ਹੈ। ਇਹਨਾਂ ਦੀ ਸੈਲਰੀ ਵਿੱਚ ਵਾਧਾ ਹੋ ਸਕਦਾ ਹੈ। ਸਿਹਤ ਵੀ ਚੰਗੀ ਰਹੇਗੀ। ਜੇਕਰ ਘਰ ਵਿੱਚ ਕਾਫੀ ਸਮੇਂ ਤੋਂ ਕੋਈ ਬਿਮਾਰ ਚੱਲ ਰਿਹਾ ਸੀ, ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋ ਜਾਵੇਗਾ। ਮਾਤਾ ਪਿਤਾ ਵੱਲੋਂ ਇਹਨਾਂ ਨੂੰ ਬਹੁਤ ਜ਼ਿਆਦਾ ਸਾਥ ਮਿਲੇਗਾ। ਜੇਕਰ ਇਹ ਵਿਦੇਸ਼ ਯਾਤਰਾ ਦਾ ਸੁਪਨਾ ਵੇਖ ਰਹੇ ਸੀ, ਇਹਨਾਂ ਦਿਨਾਂ ਵਿੱਚ ਇਹਨਾਂ ਦੀ ਵਿਦੇਸ਼ ਯਾਤਰਾ ਦਾ ਸੁਪਨਾ ਵੀ ਪੂਰਾ ਹੋ ਜਾਵੇਗਾ। ਸੋ ਦੋਸਤੋ, ਇਹ ਸਨ ਜੀ ਉਹ ਤਿੰਨ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਬਾਈ ਅਗਸਤ ਭਾਵ ਕਿ amavasya ਵਾਲੇ ਦਿਨ ਸੋਨੇ ਦੀ ਤਰ੍ਹਾਂ ਚਮਕਣ ਵਾਲੀ ਹੈ। ਜੇਕਰ ਇਹ ਚਾਹੁੰਦੇ ਹਨ ਕਿ ਇਹਨਾਂ ਦੀ ਜ਼ਿੰਦਗੀ ਵਿੱਚ ਮਾੜਾ ਸਮਾਂ ਖਤਮ ਹੋ ਕੇ ਚੰਗਾ ਸਮਾਂ ਸ਼ੁਰੂ ਹੋ ਜਾਵੇ, ਤਾਂ ਜੇਕਰ ਇਹ ਕਿਸੇ ਗਰੀਬ ਨੂੰ ਕੱਪੜੇ ਦਾ ਦਾਨ, ਅੰਨ ਦਾ ਦਾਨ ਕਰਦੇ ਹਨ, ਤਾਂ ਮੰਨ ਕੇ ਚੱਲੋ ਇਹਨਾਂ ਨੂੰ ਧਨਵਾਨ ਬਣਨ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ।
ਜਿਸ ਦੇ ਨਾਲ ਇਹਨਾਂ ਦਾ ਹੁਣ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਸਮੇਂ ਜੇਕਰ ਤੁਸੀਂ ਕੋਈ ਨਵਾਂ ਵਾਹਨ ਜਾਂ ਨਵਾਂ ਘਰ ਖਰੀਦਣ ਦੇ ਯੋਗ ਬਣਾ ਰਹੇ ਸੀ ਤਾਂ ਉਹਦੇ ਵਿੱਚ ਵੀ ਤੁਹਾਨੂੰ ਹੁਣ ਸਫਲਤਾ ਮਿਲ ਜਾਵੇਗੀ। ਸੋ ਦੋਸਤੋ, ਇਹ ਸਨ ਜੀ ਉਹ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਇਸ ਸਮੇਂ ਬਦਲਣ ਵਾਲੀ ਹੈ। ਧੰਨਵਾਦ।